ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅਮਨ ਸਿੱਧੂ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਡੀਜੇ ਦੇ ਕਿੰਗ ਸੁਰਜੀਤ ਬਿੰਦਰਖੀਆ, ਜੋ ਕਿ ਭਾਵੇਂ ਅੱਜ ਸਰੀਰਕ ਤੌਰ ਤੇ ਸਾਡੇ ਵਿਚਕਾਰ ਨਹੀਂ, ਪਰ ਉਹਨਾਂ ਦੀ ਆਵਾਜ਼ ਹਮੇਸ਼ਾ ਸਦੀਆਂ ਤੱਕ ਪੰਜਾਬੀਆਂ ਦੇ ਦਿਲਾਂ ਵਿੱਚ ਗੂੰਜਦੀ ਰਹੇਗੀ। ਅੱਜ ਸਾਡੇ ਨਾਲ ਜੁੜੇ ਨੇ ਦਲਵਿੰਦਰ ਬਾਰਨ, ਜੋ ਕਿ ਸੁਰਜੀਤ ਬਿੰਦਰਖੀਆ ਸਾਹਿਬ ਨੂੰ ਸਮਰਪਿਤ ਹੋ ਕੇ ਗਾਉਂਦੇ ਆ ਰਹੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਦਲਵਿੰਦਰ ਬਾਰਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਸਾਰੇ ਸਰੋਤਿਆਂ ਦਾ, ਰੱਬ ਵਰਗੇ ਸਰੋਤਿਆਂ ਦਾ ਧੰਨਵਾਦ, ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਹੀ ਧੰਨਵਾਦ।
ਤੇ ਸਭ ਤੋਂ ਰਵਾਇਤੀ ਜਿਹਾ ਸਵਾਲ, ਸੰਗੀਤ ਦੀ ਚੇਟਕ ਕਿੱਥੋਂ ਲੱਗੀ?
ਬਾਈ ਜੀ, ਸੰਗੀਤ ਦੀ ਚੇਟਕ ਮੈਨੂੰ ਬਚਪਨ ਤੋਂ ਹੀ ਲੱਗੀ। ਜਦੋਂ ਮੈਂ 6ਵੀਂ 7ਵੀਂ ਕਲਾਸ 'ਚ ਪੜ੍ਹਦਾ ਸੀ, ਉਦੋਂ ਤੋਂ ਪਹਿਲੀ ਜੋ ਕੈਸਟ ਸੀ ਬਿੰਦਰਖੀਆ ਸਾਹਿਬ ਦੀ, ਮੁੰਡਾ ਕੀ ਮੰਗਦਾ ਈ, ਤਾਂ ਉਸ ਤੋਂ ਪ੍ਰਭਾਵਿਤ ਹੋ ਕੇ ਮੈਂ ਸੋਚਿਆ ਵੀ ਮੈਨੂੰ ਵੀ ਇਸ ਤਰ੍ਹਾਂ ਹੀ ਸੁਰਜੀਤ ਬਿੰਦਰਖੀਆ ਸਾਹਿਬ ਦੀ ਤਰ੍ਹਾਂ ਗਾਣਾ ਚਾਹੀਦਾ, ਜਿਵੇਂ ਅੱਜ ਕੱਲ੍ਹ ਜਿਵੇਂ ਉਹ ਸਟਾਰ ਸੀ, ਵੀ ਇੱਦਾਂ ਹੀ ਮੈਂ ਵੀ ਲੋਕਾਂ ਦੇ ਦਿਲਾਂ ਵਿੱਚ ਧੜਕਾਂ, ਐਵੇਂ ਲੋਕ ਮੈਨੂੰ ਪਿਆਰ ਕਰਨ।
ਤੇ ਫਿਰ ਗਾਇਕੀ ਸ਼ੁਰੂਆਤ ਸਕੂਲੀ ਟਾਈਮ ਤੋਂ ਹੋਈ?
ਜੀ ਜੀ ਹਾਂਜੀ, ਮੇਰੀ ਸ਼ੁਰੂਆਤ ਜੋ ਹੈ, ਜੋ ਬਚਪਨ ਤੋਂ ਹੀ, ਮੈਂ ਜਦੋਂ 6ਵੀਂ 7ਵੀਂ ਕਲਾਸ ਸੀ, ਜਦੋਂ ਵੀ ਪੀਰੀਅਡ ਬਾਈ ਜੀ ਖਾਲੀ ਆਉਂਦਾ ਸੀ, ਤਾਂ ਮੈਡਮਾਂ ਜੋ ਜਾਂ ਸਰ ਜਾਂ ਮੈਡਮਾਂ, ਉਹ ਕਹਿੰਦੀ ਸੀ ਕਿ ਬਈ ਹਾਂ ਦਲਵਿੰਦਰ ਗਾਣਾ ਸੁਣਾ ਬਾਈ, ਕੋਈ ਵੀ ਬਿੰਦਰਖੀਆ ਸਾਹਿਬ ਦਾ ਗਾਣਾ ਸੁਣਾਉਂਦੇ, ਕਿਉਂਕਿ ਬਿੰਦਰਖੀਆ ਸਾਹਿਬ ਉਸ ਵਕਤ ਫੇਮਸ ਸੀ, ਪੂਰੇ ਸਿਖਰਾਂ ਤੇ ਸੀ। ਤਾਂ ਉਹ ਮੇਰੇ ਤੋਂ ਗਾਣਾ ਸੁਣਦੀ ਵੀ ਹਾਂ ਫੇਵਰਟ ਗਾਣਾ ਇੱਥੇ ਮੇਰੀ ਨੱਥ ਡਿੱਗੀ ਸੁਣਾ ਦੇ। ਮੈਂ ਤੁਹਾਨੂੰ ਦੋ ਚਾਰ ਲਾਈਨਾਂ ਉਹ ਗਾਣੇ ਦੀਆਂ ਸੁਣਾ ਦੇਣਾ, ਕਿਉਂਕਿ ਮੇਰੇ ਵੀ ਬਹੁਤ ਪਿਆਰਾ, ਮੇਰੇ ਦਿਲ ਦੇ ਨੇੜੇ ਆ, ਹੈ ਨਾ।
ਜ਼ਰੂਰ ਜੀ।
ਐਵੇਂ ਕਿਸੇ ਚੰਦਰੇ ਨੇ ਨਜ਼ਰ ਲਗਾਈ, ਬੜੀ ਭਾਲੀ ਨੱਥ ਮੈਨੂੰ ਕੀਤੋਂ ਨੱਥ ਆਈ, ਫੁੱਲ ਵਾਂਗੂ ਵਿੱਚੋਂ ਵਿੱਚ ਜਾਵਾਂ ਕੁਮਲਾਈ, ਹੁਣ ਲਾਵਾਂ ਕਿਹੜਾ ਬਹਾਨਾ ਵੇ ਇੱਥੇ ਮੇਰੀ ਨੱਥ ਡਿੱਗ ਪਈ, ਓ ਨਿਉ ਕੇ ਵੇਖੀਂ ਜਵਾਨਾ ਵੇ ਇੱਥੇ ਮੇਰੀ ਨੱਥ ਡਿੱਗ ਪਈ, ਓ ਨਿਉ ਕੇ ਵੇਖੀਂ ਜਵਾਨਾ ਵੇ ਇੱਥੇ ਮੇਰੀ ਨੱਥ ਡਿੱਗ ਪਈ।
ਜਿਵੇਂ ਕਿ ਆਪਾਂ ਆਫ the record ਗੱਲ ਕਰ ਰਹੇ ਸੀ ਪਹਿਲਾਂ, ਤੁਸੀਂ ਫੌਜ ਦੇ ਵਿੱਚ ਵੀ ਆਪਣੀਆਂ ਸੇਵਾਵਾਂ ਨਿਭਾ ਕੇ ਆ ਰਹੇ ਹੋ, ਨਿਭਾਉਂਦੇ ਰਹੇ ਹੋ, ਤੇ ਫੌਜ ਦੇ ਵਿੱਚ ਵੀ ਤੁਹਾਡਾ ਸੰਗੀਤ ਦਾ ਇਸੇ ਤਰ੍ਹਾਂ ਚੱਲਦਾ ਰਿਹਾ?
ਹਾਂਜੀ ਬਾਈ ਜੀ, ਹਾਂਜੀ, ਉੱਥੇ ਵੀ, ਕਿਉਂਕਿ ਜਿਹੜੇ ਬੰਦੇ ਦੇ ਅੰਦਰ ਬਾਈ ਇਹ ਸ਼ੌਂਕ ਕਿਸੇ ਵੀ ਚੀਜ਼ ਦਾ, ਚਾਹੇ ਤੁਸੀਂ ਕਿਸੇ ਵੀ ਚੀਜ਼ ਦਾ ਸ਼ੌਂਕ ਪਾਲ ਲਓ, ਕਿਉਂਕਿ ਸ਼ੌਂਕ ਤੋਂ ਬਿਨਾਂ ਬੰਦਾ ਕੋਈ ਕੰਮ ਨਹੀਂ ਕਰ ਸਕਦਾ। ਇਹ ਮੇਰੇ ਅੰਦਰ ਬਾਈ ਜੀ ਸੰਗੀਤ ਦਾ ਪਹਿਲੇ ਹੀ ਬਚਪਨ ਤੋਂ ਹੀ ਹੈ, ਇਹ ਬਚਪਨ ਤੋਂ ਹੀ ਮੇਰਾ ਸਰੂਰ ਸੀ। ਤੇ ਮੈਂ ਉੱਥੇ ਜਾ ਕੇ ਜਦੋਂ ਮੈਂ ਆਰਮੀ ਜੁਆਇਨ ਕੀਤੀ, ਉੱਥੇ ਵੀ ਮੈਨੂੰ ਭੰਗੜਾ ਟੀਮ 'ਚ ਉਹਨਾਂ ਨੇ ਰੱਖ ਲਿਆ ਵੀ ਜਦੋਂ ਮੈਂ ਫਸਟ ਵਾਰ ਜਦੋਂ ਕੰਪੀਟੀਸ਼ਨ ਹੋਇਆ ਭੰਗੜੇ ਦਾ, ਮੈਂ ਉਹਨੂੰ ਕਿਹਾ ਵੀ ਮੈਂ ਬੋਲੀਆਂ ਪਾ ਸਕਦਾ। ਉਹ ਕਹਿੰਦੇ ਵੀ ਠੀਕ ਆ, ਵੀ ਇਹ ਮੁੰਡੇ ਨੂੰ ਲਓ। ਪਹਿਲੇ ਪੁਰਾਣੇ ਬੰਦੇ ਪਾਉਂਦੇ ਸੀ। ਜਦੋਂ ਮੈਂ ਚਲਾ ਗਿਆ, ਉਸ ਤੋਂ ਬਾਅਦ ਜਦ ਤੱਕ ਮੈਂ ਰਿਟਾਇਰਮੈਂਟ ਹੋ ਕੇ ਆਇਆ ਨਹੀਂ, 15-16 ਸਾਲ ਤੋਂ ਬਾਅਦ ਜਦ ਤੱਕ ਕੈਪਟਨ ਉੱਥੇ ਮੈਂ ਭੰਗੜੇ ਦਾ ਰਿਹਾ। ਅਸੀਂ ਬੜੇ ਕੰਪੀਟੀਸ਼ਨ ਲੜੇ ਨੇ ਬਾਈ, ਜਿਵੇਂ ਆਰਮੀ ਵਿੱਚ ਤੁਹਾਨੂੰ ਪਤਾ ਹੀ ਆ, ਕੋਰ ਕਮਾਂਡ ਡਿੱਬ ਦੇ ਵਿੱਚ ਕੰਪੀਟੀਸ਼ਨ ਲੜਦੇ ਨੇ, ਆਪਣਾ ਆਪਣਾ ਕਲਚਰ ਪੰਜਾਬੀ ਜਿਵੇਂ ਪੇਸ਼ ਕਰਦੇ ਨੇ ਜਾਂ ਗੜਵਾਲੀ ਪੇਸ਼ ਕਰਦੇ ਨੇ, ਪਹਾੜੀ ਪੇਸ਼ ਕਰਦੇ ਨੇ, ਉਵੇਂ ਅਸੀਂ ਆਪਣੇ ਪੰਜਾਬੀਅਤ ਨੂੰ, ਪੰਜਾਬੀ ਮਾਂ ਬੋਲੀ ਨੂੰ ਪੇਸ਼ ਕਰਦੇ ਸੀ।
ਤੇ ਦਲਵਿੰਦਰ ਬਾਰਨ ਅੱਜ ਕੱਲ੍ਹ ਪੰਜਾਬੀ ਸ਼ੋਅ ਲਾ ਰਿਹਾ ਜੀ?
ਹਾਂਜੀ ਹਾਂਜੀ, ਬਹੁਤ ਬਾਈ ਜੀ। ਆਪਣੇ ਪੰਜਾਬ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਬਹੁਤ ਹੈ ਵੀ ਆਪਣੇ ਸ਼ੋਅ ਹਰੇਕ ਖੇਤਰ ਵਿੱਚ ਲੱਗ ਰਹੇ ਨੇ, ਲਾਈਵ ਸ਼ੋਅ। ਅਜੇ ਕੱਲ੍ਹ ਹੀ ਅਸੀਂ ਇੱਕ ਲਾਈਵ ਸ਼ੋਅ ਬਠਿੰਡੇ ਵੱਲ ਸੀ, ਉਹ ਕਰਕੇ ਆਏ ਆ, ਜਦੋਂ ਸਾਨੂੰ ਰਸਤੇ 'ਚ ਫੋਨ ਆ ਗਿਆ ਕਿ ਬਾਈ ਜੀ ਇੰਟਰਵਿਊ ਕਰਨੀ।
ਤੇ ਜਿਵੇਂ ਕਿ ਬਿੰਦਰਖੀਆ ਸਾਹਿਬ ਦਾ ਸ਼ੁਰੂਆਤ ਮੁੰਡਾ ਕੀ ਮੰਗਦਾ ਕੈਸਟ ਤੋਂ ਹੋਈ ਸੀ, ਤੁਹਾਡੀ ਦਲਵਿੰਦਰ ਬਾਰਨ ਦੀ ਸ਼ੁਰੂਆਤ ਕਿੱਥੋਂ ਹੋਈ ਹੈ?
ਮੇਰੀ ਬਾਈ ਜੀ Song ਦੀ, ਜੋ ਸਾਡਾ ਪਹਿਲਾ Song ਆਇਆ ਪੰਜਾਬੋ, ਪੰਜਾਬੋ Song, ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ। ਮੈਂ ਸਰੋਤਿਆਂ ਦਾ, ਰੱਬ ਵਰਗੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਹੀ, ਮੈਂ ਤੁਹਾਨੂੰ ਕੀ ਕਹਾਂ ਵੀ ਸਰੋਤਿਆਂ ਬਾਰੇ ਬਹੁਤ ਜ਼ਿਆਦਾ ਪਿਆਰ ਦਿੱਤਾ, ਮਨ ਮੋਹੀ ਜੋ ਪਿਆਰ ਦਿੱਤਾ। ਤਾਂ ਮੈਂ ਉਹਦੇ ਦੋ ਚਾਰ ਲਾਈਨਾਂ ਤੁਹਾਨੂੰ ਸ਼ੇਅਰ ਕਰਦਾ, ਕਿਉਂਕਿ ਉਹ ਮੇਰੇ ਦਿਲ ਦੇ ਬਹੁਤ ਨੇੜੇ ਆ। ਕਹਿੰਦਾ ਉਹ ਗੱਲ ਇਸ ਤਰ੍ਹਾਂ ਬਾਈ ਜੀ ਕਿ ਪੰਜਾਬੋ ਪੰਜਾਬ 'ਚ ਰਹਿੰਦੀ, ਉਹਦਾ ਘਰ ਵਾਲਾ ਚਲਾ ਜਾਂਦਾ ਕੈਨੇਡਾ, ਤਾਂ ਉੱਥੋਂ ਚਿੱਠੀ ਲਿਖਦਾ, ਕੀ ਕੀ ਗੱਲਾਂ ਸਵਾਲ ਜਵਾਬ ਕਰਦਾ, ਮੈਂ ਤੁਹਾਨੂੰ ਕਰ ਰਿਹਾ, ਸੁਣਾ ਰਿਹਾ ਦੋ ਚਾਰ ਲਾਈਨਾਂ। ਕਹਿੰਦਾ, ਹੋ ਲਿਖਦਾ ਮੈਂ ਚਿੱਠੀ ਤੈਨੂੰ, ਆਉਂਦੀ ਬੜੀ ਯਾਦ ਤੂੰ ਮੈਨੂੰ। ਲਿਖਦਾ ਮੈਂ ਚਿੱਠੀ ਤੈਨੂੰ, ਆਉਂਦੀ ਬੜੀ ਯਾਦ ਤੂੰ ਮੈਨੂੰ। ਪਹੁੰਚ ਕੇ ਕੈਨੇਡਾ ਮੇਰਾ ਚਿੱਤ ਡੋਲਦਾ, ਤੇਰਾ ਢੋਲ ਨੀ, ਓ ਤੇਰਾ ਢੋਲ ਨੀ ਪੰਜਾਬੋ ਅੰਗਰੇਜ਼ੀ ਬੋਲਦਾ, ਤੇਰਾ ਢੋਲ ਨੀ, ਓ ਤੇਰਾ ਢੋਲ ਨੀ ਪੰਜਾਬੋ ਅੰਗਰੇਜ਼ੀ ਬੋਲਦਾ, ਤੇਰਾ ਢੋਲ ਨੀ।
ਬਹੁਤ ਖੂਬ ਜੀ, ਬਹੁਤ ਸੋਹਣੀ ਦਮਦਾਰ ਆਵਾਜ਼ ਹੈ ਜੀ। ਤੇ ਸੁਰਜੀਤ ਬਿੰਦਰਖੀਆ ਸਾਹਿਬ ਦੀ ਯਾਦ ਦੇ ਵਿੱਚ ਮੇਲਾ ਹੁੰਦਾ, ਉੱਥੇ ਵੀ ਜਾਣ ਦਾ ਕਦੇ ਸਬੱਬ ਬਣਿਆ ਜੀ?
ਹਾਂਜੀ ਬਾਈ ਜੀ, ਹਾਂਜੀ। ਮੇਰੇ ਦਿਲੋਂ ਤਮੰਨਾ ਸੀ ਕਿ ਮੈਂ, ਦੇਖੋ ਸੁਰਜੀਤ ਬਿੰਦਰਖੀਆ ਸਾਹਿਬ ਅੱਜ ਸਰੀਰਕ ਤੌਰ ਤੇ ਆਪਣੇ ਵਿੱਚ ਹੈ ਨਹੀਂ, ਲੇਕਿਨ ਮੇਰੀ ਤਮੰਨਾ ਸੀ ਕਿ ਮੈਂ ਇੱਕ ਦਿਨ ਬਿੰਦਰਖੀਆ ਸਾਹਿਬ ਦੇ ਜੋ ਪਿੰਡ ਮੇਲਾ ਲੱਗਦਾ ਉਹਦੇ ਵਿੱਚ ਗਾਵਾਂ। ਤਾਂ ਉਹ ਮੇਰੇ ਅਰਮਾਨ ਬੜੀ ਛੇਤੀ ਪੂਰੇ ਹੋ ਗਏ 2017 ਚ, ਕਿਉਂਕਿ 17 ਨਵੰਬਰ 2017 ਨੂੰ ਬਿੰਦਰਖੀਆ ਸਾਹਿਬ ਦੀ ਬਰਸੀ ਮਨਾਈ ਜਾਂਦੀ ਹੈ। ਉੱਥੇ ਮੇਲਾ ਲੱਗਦਾ ਬੜਾ ਭਾਰੀ, ਉੱਥੇ ਸਾਰੇ ਸਿੰਗਰ ਤਕਰੀਬਨ ਪੰਜਾਬ ਦੇ ਆਉਂਦੇ ਨੇ। ਉੱਥੇ ਮੈਨੂੰ ਮੌਕਾ ਮਿਲਿਆ ਬਾਈ ਜੀ ਗਾਣ ਦਾ। ਬਸ ਮੇਰੇ ਜੋ ਦਿਲ ਦੀ ਤਮੰਨਾ ਸੀ ਉੱਥੇ ਪੂਰੀ ਹੋ ਗਈ ਬਾਈ।
ਕਿਵੇਂ ਮਤਲਬ ਸੁਰਜੀਤ ਬਿੰਦਰਖੀਆ ਸਾਹਿਬ ਦੇ ਪਰਿਵਾਰ ਵੱਲੋਂ ਕਿਹੋ ਜਿਹਾ ਰਿਸਪੌਂਸ ਰਿਹਾ ਮੇਲੇ ਤੇ?
ਮੈਂ ਉਹਨਾਂ ਪਰਿਵਾਰ ਵੱਲੋਂ ਇੰਨਾ ਸੋਹਣਾ ਰਿਸਪੌਂਸ ਜੋ ਬਿੰਦਰਖੀਆ ਸਾਹਿਬ ਦੀਆਂ ਭੈਣਾਂ ਵੱਲੋਂ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੱਥ ਜੋੜ ਕੇ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਕਿ ਬਾਈ ਤੂੰ ਆਏ ਸਾਲ ਹਰ ਸਾਲ ਤੂੰ ਮੇਲੇ ਤੇ ਆਇਆ ਕਰ ਤੇ ਸਾਡੇ ਘਰ ਹੀ ਆਣਾ, ਡਰੈਸ ਚੇਂਜ ਵੀ ਸਾਡੇ ਕੋਲ ਕਰਨੀ ਹੈ ਤੇ ਖਾਣਾ ਪੀਣਾ ਵੀ ਸਾਡੇ ਘਰ ਹੋਏਗਾ। ਉਹਨਾਂ ਨੇ ਐਡੀ ਵੱਡੀ ਗੱਲ ਮੈਨੂੰ ਕਹਿ ਕੇ ਭੇਜੀ ਸੀ ਜਦੋਂ ਮੇਰਾ ਪ੍ਰੋਗਰਾਮ ਹੋਇਆ ਸੀ, ਕਿਉਂਕਿ ਉਹਨਾਂ ਨੂੰ ਉਸ ਟਾਈਮ ਐਂ ਲੱਗਿਆ ਸੀ ਵੀ ਅੱਜ ਸਾਡਾ ਜੋ ਭਰਾ ਹੈ ਨਾ ਸੁਰਜੀਤ ਬਿੰਦਰਖੀਆ ਸਾਹਿਬ, ਉਹ ਸਿਵਿਆਂ ਤੋਂ ਉੱਠ ਕੇ ਅੱਜ ਆ ਚੁੱਕਿਆ ਹੈ, ਸਾਡੇ ਕੋਲ ਆ ਗਿਆ।
ਤੇ ਫਿਰ ਉਹਨਾਂ ਦੀ ਸੁਰਜੀਤ ਬਿੰਦਰਖੀਆ ਸਾਹਿਬ ਦੀ ਭੈਣ ਦੀ ਗੱਲ ਕੀਤੀ ਆ ਤੁਸੀਂ, ਤੇ ਸੁਰਜੀਤ ਬਿੰਦਰਖੀਆ ਸਾਹਿਬ ਦਾ ਇੱਕ ਬਹੁਤ ਹੀ ਮਕਬੂਲ ਗੀਤ ਆ ਪੇਕੇ ਹੁੰਦੇ ਮਾਵਾਂ ਨਾਲ, ਉਹਨਾਂ ਦੀਆਂ ਦੋ ਲਾਈਨਾਂ।
ਜ਼ਰੂਰ ਬਾਈ ਜ਼ਰੂਰ। ਉਹ ਹਰੇਕ ਘਰ ਵਿੱਚ Song ਵੱਜਿਆ, ਪੰਜਾਬੀ ਬਾਹਰ ਆਲ ਵਰਲਡ 'ਚ Song ਵੱਜਿਆ ਕਿ ਮਾਂ ਮੈਂ ਮੁੜਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਬਹੁਤ ਮਕਬੂਲ ਗਾਣਾ ਹੋਇਆ ਬਿੰਦਰਖੀਆ ਸਾਹਿਬ ਦਾ। ਲਓ ਦੋ ਚਾਰ ਲਾਈਨਾਂ।